ਕਵਲ ਤੇ ਉਸ ਦਾ ਡੈਡੀ ਜਦੋਂ ਪੈਸੇ ਦੇਣ ਜਾਂਦੇ ਆ ਤਾਂ ਉਹ ਕਵਲ ਨੇ ਆਪਣੀ ਮੰਮੀ ਨੂੰ ਪੈਸੇ ਫੜਾਏ ਹੁੰਦੇ ਆ, ਤਾਂ ਸੰਦੀਪ ਕਵਲ ਨੂੰ ਟੀਚਰ ਕਰਨ ਲੱਗ ਜਾਂਦੀ ਹੈ। ਤਾਂ ਜਦੋਂ ਕਵਲ ਹੁਣੀ ਪੈਸੇ ਫੜਾਉਣ ਜਾਂਦੇ ਆ ਤਾਂ ਜਦੋਂ ਉਸ ਦਾ ਕਵਲ ਦਾ ਡੈਡੀ ਉਹਨਾਂ ਨੂੰ ਕਹਿੰਦਾ ਹੈ ਕਿ ਤੁਸੀਂ ਪੈਸੇ ਗਿਣ ਲਓ, ਤਾਂ ਉਸ ਪੈਸਿਆਂ ਦੇ ਵਿੱਚੋਂ ਬਾਰਾਂ ਹਜ਼ਾਰ ਘੱਟ ਹੁੰਦਾ ਹੈ, ਕਿਉਂਕਿ ਵਿੱਕੀ ਨੇ ਪ੍ਰੀਤ ਨੂੰ ਚੁੱਕਣਾ ਦਿੱਤੀ ਸੀ ਕਿ ਤੂੰ ਆਪਣੀ ਮੰਮੀ ਕੋਲੋਂ ਅਲਮਾਰੀ ਲੈ ਲਾ ਤੇ ਮੈਂ ਤੈਨੂੰ ਕੱਪੜਿਆਂ ਦੀ ਸਵਾਈ ਕਰਨ ਨਹੀਂ ਦਿੰਦਾ, ਕਿਉਂਕਿ ਪ੍ਰੀਤ ਅੱਕਦੀ ਸੀ ਤੇ ਉਹ ਕਹਿੰਦੀ ਮੈਂ ਤੁਹਾਨੂੰ ਅਲਮਾਰੀ ਲੈ ਦੇਵਾਂਗੀ ਤੇ ਪਰ ਮੈਂ ਕੱਪੜੇ ਨਹੀਂ ਸੀਣੇ। ਤੇ ਜਦੋਂ ਕਵਲ ਆਪਣੀ ਮੰਮੀ ਨੂੰ ਭਾਲਣ ਲਈ ਜਾਂਦਾ ਹੈ ਤਾਂ ਉਸ ਦੀ ਮੰਮੀ ਪ੍ਰੀਤ ਦੇ ਨਾਲ ਹੀ ਗੱਲ ਕਰ ਰਹੀ ਹੁੰਦੀ ਹੈ, ਪਰ ਉਹ ਐਨ ਟਾਈਮ ਤੇ ਮੁੱਕਰ ਜਾਂਦੀ ਆ। ਤੇ ਉਸ ਦੇ ਮੁੱਕਰ ਜਾਣ ਤੋਂ ਬਾਅਦ ਉਸਨੇ ਕਿਹਾ ਕਿ ਤੇਰੀ ਮਾਸੀ ਦਾ ਫੋਨ ਸੀਗਾ। ਤੇ ਜਦੋਂ ਕਵਲ ਹੁਣੀ ਪੈਸੇ ਲੈ ਕੇ ਜਾਂਦੇ ਆ ਤਾਂ ਉਸ ਤੇ ਜਾ ਕੇ ਪੈਸੇ ਘੱਟ ਜਾਂਦੇ ਆ, ਤਾਂ ਕਵਲ ਦਾ ਡੈਡੀ ਕਵਲ ਨੂੰ ਬੋਲਣ ਲੱਗ ਜਾਂਦਾ ਹੈ ਕਿ ਤੂੰ ਪੈਸੇ ਕਿਉਂ ਨਹੀਂ ਗਿਣੇ? ਉਹ ਕਹਿੰਦਾ ਵੀ ਮੈਂ ਤਾਂ ਪਰਸੋਂ ਹੀ ਮੰਮੀ ਨੂੰ ਗਿਣ ਕੇ ਪੈਸੇ ਪੰਜਾਹ ਹਜ਼ਾਰ ਕਢਾ ਕੇ ਫੜਾਇਆ ਏ ਤੇ ਮੈਂ ਪੈਸੇ ਦੁਬਾਰਾ ਨਹੀਂ ਗਿਣੇ। ਕਵਲ ਦਾ ਡੈਡੀ ਉਸ ਨੂੰ ਕਹਿੰਦਾ ਹੈ ਕਿ ਇਸ ਵਿੱਚ ਤੇਰੀ ਬਹੁਤ ਵੱਡੀ ਗਲਤੀ ਹੈ, ਕਿਉਂਕਿ ਇਸ ਦੇ ਨਾਲ ਜੇ ਉਹ ਪੈਸੇ ਫੜ ਲੈਂਦਾ ਤਾਂ ਉਹ ਵੀ ਨਾ ਗਿਣਦਾ ਤਾਂ ਉਹਨਾਂ ਨੇ ਕਹਿਣਾ ਸੀ ਕਿ ਇਹ ਇਹ ਝੂਠ ਬੋਲਦੇ ਆ ਤੇ ਆਪਾਂ ਕਹਿਣਾ ਸੀ ਕਿ ਉਹ ਝੂਠ ਬੋਲਦਾ ਹੈ। ਇਸ ਤੋਂ ਬਹੁਤ ਹੀ ਵਧੀਆ ਸਿੱਖਿਆ ਮਿਲਦੀ ਹੈ। ਪਰ ਉਹਨਾਂ ਨੂੰ ਇਹ ਫਿਕਰ ਲੱਗ ਗਿਆ ਕਿ ਜਿਹੜੇ ਦੂਜੇ ਪੈਸੇ ਆ ਬਾਰਾਂ ਹਜ਼ਾਰ ਉਹ ਕਿੱਥੇ ਗਿਆ। ਤੇ ਜਦੋਂ ਉਹ ਘਰੇ ਆਉਂਦੇ ਆ ਤਾਂ ਉਸਦੀ ਉਹ ਕਵਲ ਆਪਣੀ ਮੰਮੀ ਨੂੰ ਪੁੱਛਦਾ ਏ ਕਿ ਬਾਰਾਂ ਹਜ਼ਾਰ ਰੁਪਇਆ ਘਾਟਾ ਕਿੱਥੇ ਗਿਆ, ਤੇ ਉਸ ਦੀ ਮੰਮੀ ਟਾਈਮ ਤੇ ਹੀ ਮੁੱਕਰ ਜਾਂਦੀ ਹੈ ਕਿ ਮੈਨੂੰ ਕੀ ਪਤਾ, ਜਿਵੇਂ ਮੈਨੂੰ ਤੁਸੀਂ ਪੈਸੇ ਫੜਾਏ ਸੀ ਤੇ ਮੈਂ ਉਵੇਂ ਹੀ ਰੱਖ ਦਿੱਤੇ, ਕਿਉਂਕਿ ਪ੍ਰੀਤ ਨੇ ਕਿਹਾ ਸੀ ਆਪਣੀ ਮੰਮੀ ਨੂੰ ਕਿ ਤੁਸੀਂ ਕਵਲ, ਸੰਦੀਪ ਤੇ ਡੈਡੀ ਕੋਲ ਗੱਲ ਨਹੀਂ ਕਰਨੀ, ਉਹ ਮੈਨੂੰ ਚੀਜ਼ ਕੋਈ ਵੀ ਤੁਸੀਂ ਦਿੰਦੇ ਆ ਤਾਂ ਉਹ ਔਖੇ ਹੁੰਦੇ ਆ। ਤਾਂ ਸੰਦੀਪ ਨੂੰ ਤਾਂ ਇਹ ਸਾਰੀਆਂ ਚੀਜ਼ਾਂ ਦਾ ਤੇ ਕਵਲ ਨੂੰ ਤਾਂ ਪਤਾ ਹੀ ਹੈ ਕਿ ਇਸ ਜੋ ਮੈਂ ਮਾਂ ਨੇ ਚੋਰੀ ਕੀਤੀ ਹੈ ਉਸ ਨੇ ਪ੍ਰੀਤ ਨੂੰ ਹੀ ਦੇਣੇ ਆ, ਕਿਉਂਕਿ ਉਹ ਸ਼ਰੇਆਮ ਹੀ ਕਹਿੰਦੀ ਹੈ ਕਿ ਮੈਂ ਆਪਣੀ ਧੀ ਨੂੰ ਦੇਵਾਂਗੀ। ਪਰ ਸੰਦੀਪ ਕਵਲ ਨੇ ਕਿਹਾ ਕਿ ਦੇ, ਪਰ ਇੰਨਾ ਨਾ ਦੇ ਕਿ ਤੂੰ ਉਸ ਨੂੰ ਲਾਲਚ ਕਰਨ ਲਾ ਦੇਵੇਂ ਤੇ ਬਾਅਦ ਵਿੱਚ ਆਪਾਂ ਨੂੰ ਔਖਾ ਹੋਵੇ। ਪਰ ਉਸ ਦੀ ਮੰਮੀ ਇਹ ਸਭ ਕੁਝ ਨਹੀਂ ਸਮਝਦੀ। ਉਸ ਨੂੰ ਇਹ ਲੱਗ ਰਿਹਾ ਕਿ ਸੰਦੀਪ ਕ ਕਵਲ ਤੇ ਉਸਦੇ ਡੈਡੀ ਨੂੰ ਭਟਕਾ ਰਹੀ ਹੈ, ਪਰ ਇੱਥੇ ਉਹ ਬਹੁਤ ਜ਼ਿਆਦਾ ਗਲਤ ਹੈ, ਕਿਉਂਕਿ ਉਸ ਨੂੰ ਇਹ ਨਹੀਂ ਪਤਾ ਕਿ ਹੁਣ ਮੈਂ ਲਾਲਚ ਦੇਈ ਜਾਂਦੀ ਹਾਂ ਉਸ ਨੂੰ, ਹਰ ਕੋਈ ਚੀਜ਼ ਮੰਗਦੀ ਹੈ, ਡਿਮਾਂਡਾਂ ਪੂਰੀਆਂ ਕਰੀ ਜਾਂਦੀ ਹਾਂ। ਤੇ ਜੋ ਵਿੱਕੀ ਆ ਉਹ ਬਹੁਤ ਚਲਾਕ ਹੈ ਤੇ ਉਸ ਨੇ ਤਾਂ ਆਪਣੇ ਕਿਸੇ ਨੂੰ ਵੀ ਨਹੀਂ ਛੱਡਿਆ ਖਾਣ ਤੋਂ। ਉਸਨੇ ਸਕੇ ਚਾਚੇ ਤਾਇਆ ਨਾਲ ਵੀ ਉਸਨੇ ਐਂ ਕੀਤਾ ਤੇ ਇਹ ਤਾਂ ਫਿਰ ਸਹੁਰੇ ਆ ਤੇ ਨਾ ਤੋਂ ਅਮੀਰ ਆ। ਤੇ ਬਾਰਾਂ ਹਜ਼ਾਰ ਦਾ ਸੱਚ ਕਵਲ ਨੂੰ ਤਾਂ ਸੰਦੀਪ ਨੂੰ ਤਾਂ ਪਤਾ ਹੈ, ਉਸਦੇ ਡੈਡੀ ਨੂੰ ਤਾਂ ਪਤਾ ਲੱਗ ਹੀ ਗਿਆ, ਪਰ ਅਜੇ ਅਲਮਾਰੀ ਘਰੇ ਆਉਣੀ ਹੈ ਤੇ ਜਦੋਂ ਅਲਮਾਰੀ ਆ ਗਈ ਤੇ ਉਹ ਪ੍ਰੀਤ ਨੂੰ ਦੇਣ ਜਾਊਗੀ ਤੇ ਉਦੋਂ ਹੋਰ ਵੀ ਸਿਆਪਾ ਪਵੇਗਾ, ਕਿਉਂਕਿ ਕਵਲ ਨੇ ਤੇ ਸੰਦੀਪ ਨੇ ਲੜਾਈ ਮਿਟਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਵਿੱਕੀ ਨੇ ਦੁਬਾਰਾ ਫੇਰ ਹੀ ਇੱਕ ਨਵੀਂ ਮੁਸੀਬਤ ਖੜ੍ਹੀ ਕਰ ਦਿੱਤੀ ਹੈ।